ਨਾਭਾ ਜੇਲ੍ਹ 'ਚ ਬੰਦ MLA Raman Kumar Arora ਤੇ ਲੱਗ ਗਿਆ ਵੱਡਾ ਇਲਜ਼ਾਮ। ਕੀ ਹਜੇ ਵੀ ਇੰਨੇ ਪਾਵਰਫੁਲ ਨੇ MLA Raman Kumar Arora? High security ਜੇਲ੍ਹ ਨਾਭਾ ਜੇਲ੍ਹ 'ਚ ਬੰਦ ਰਮਨ ਕੁਮਾਰ ਅਰੋੜਾ ਨੇ ਜੇਲ੍ਹ 'ਚ ਬਹਿ ਕੇ ਕਰਤਾ ਕਿਹੜਾ ਅਜਿਹਾ ਕੰਮ ਜੋ ਬਣ ਗਿਆ ਉਹਨਾਂ ਦੀ ਜ਼ਮਾਨਤ 'ਚ ਰੋੜਾ? ਚਲੋ ਹੁਣ ਤੁਹਾਨੂੰ ਪੂਰੀ ਜਾਣਕਾਰੀ ਵਿਸਤਾਰ ਨਾਲ ਦੇ ਦਿੰਦੇ ਹਾਂ। ਦਰਅਸਲ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਕੁਮਾਰ ਅਰੋੜਾ ਨੂੰ ਪਿਛਲੇ ਦਿਨੀਂ ਗ੍ਰਿਫਤਾਰ ਕੀਤਾ ਗਿਆ ਸੀ। ਸੋ ਉਹਨਾਂ ਤੇ ਇਲਜ਼ਾਮ ਸੀ ਕਿ ਉਹਨਾਂ ਨੇ ਕਈ ਫਰਜ਼ੀ ਨੋਟਿਸ ਜਿਹੜੇ ਨੇ ਉਹ ਭਜਵਾਏ ਤੇ ਲੋਕਾਂ ਨੂੰ ਉਸ ਤੋਂ ਬਾਅਦ 'ਚੋਂ ਵਸੂਲੀ ਕਰਕੇ ਤੰਗ ਪਰੇਸ਼ਾਨ ਕੀਤਾ ਗਿਆ। ਇਸ ਪੂਰੇ ਮਸਲੇ 'ਚ ਆਮ ਆਦਮੀ ਪਾਰਟੀ ਨੇ ਰਮਨ ਕੁਮਾਰ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਆਪ ਦੇ ਵਿਧਾਇਕ ਦੀ ਗ੍ਰਿਫਤਾਰੀ ਆਪ ਦੀ ਆਪਣੀ ਸਰਕਾਰ ਵੱਲੋਂ ਹੀ ਕਰਵਾਈ ਗਈ ਸੀ। ਪਰ ਸਭ ਤੋਂ ਵੱਡਾ ਸਵਾਲ ਉਦੋਂ ਉੱਠਿਆ ਜਦੋਂ ਇੱਕ ਤੋਂ ਬਾਅਦ ਇੱਕ ਕਈ ਲੋਕਾਂ ਨੇ ਸਾਹਮਣੇ ਆ ਕੇ ਬਿਆਨ ਦਰਜ ਕਰਵਾਉਣੇ ਸ਼ੁਰੂ ਕਰ ਦਿੱਤੇ, ਜਿਸ ਦੇ ਚਲਦਿਆਂ ਵਿਜੀਲੈਂਸ ਨੇ ਵੀ ਠੋਕਵੀਂ ਕਾਰਵਾਈ ਕਰਦਿਆਂ ਹੋਇਆ ਇਹਨਾਂ ਸ਼ਿਕਾਇਤਕਰਤਾਵਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਦਰਜ ਕਰਵਾਏ ਸਨ ਤਾਂ ਕਿ ਕੇਸ ਨੂੰ ਮਜ਼ਬੂਤੀ ਨਾਲ ਪੇਸ਼ ਕੀਤਾ ਜਾ ਸਕੇ। ਸ਼ਾਇਦ ਇਹੀ ਵਜ੍ਹਾ ਰਹੀ ਕਿ ਵਿਧਾਇਕ ਰਮਨ ਅਰੋੜਾ ਦੀ ਜ਼ਮਾਨਤ ਹੋਣੀ ਵੀ ਮੁਸ਼ਕਲ ਹੋ ਗਈ। ਪਰ ਅਰੋੜਾ ਦੀ ਗ੍ਰਿਫਤਾਰੀ 'ਚ ਕੀ ਬਣਿਆ ਏ ਸਭ ਤੋਂ ਵੱਡਾ ਰੋੜਾ, ਉਸ ਦੀ ਜਾਣਕਾਰੀ ਵੀ ਤੁਹਾਨੂੰ ਦਿੰਦੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ MLA Raman Kumar Arora ਦੀਆਂ ਮੁਸ਼ਕਲਾਂ ਵਿਜੀਲੈਂਸ ਨੇ ਇੱਕ ਵਾਰ ਫੇਰ ਵਧਾ ਦਿੱਤੀਆਂ ਨੇ, ਕਿਉਂਕਿ ਉਹਨਾਂ ਦੇ ਖਿਲਾਫ ਦੋ ਨਵੀਆਂ ਧਾਰਾਵਾਂ ਲਾ ਦਿੱਤੀਆਂ ਗਈਆਂ ਨੇ। 10 ਜੁਲਾਈ ਨੂੰ ਵਿਜੀਲੈਂਸ ਵੱਲੋਂ ਇੱਕ ਨਵੀਂ DDR ਦਰਜ ਕੀਤੀ ਗਈ, ਜਿਸ ਦੇ ਵਿੱਚ ਅੰਡਰ ਸੈਕਸ਼ਨ 238 ਤੇ 308/2 BNS ਉਹਨਾਂ ਦੇ ਖਿਲਾਫ ਲਗਾ ਦਿੱਤੀ ਗਈ ਹੈ। ਇਹਨਾਂ ਧਾਰਾਵਾਂ ਦਾ ਮਤਲਬ ਹੈ ਕਿ ਜ਼ਬਰਦਸਤੀ ਵਸੂਲੀ, ਡਰਾ ਧਮਕਾ ਕੇ ਵਸੂਲੀ ਕਰਨਾ। ਹਾਲਾਂਕਿ ਵਿਜੀਲੈਂਸ ਨੇ ਫੌਰੀ ਤੌਰ ਦੇ ਉੱਤੇ ਇਸ ਦੇ ਵਿੱਚ ਰੀ ਅਰੈਸਟ ਦੀ ਸੰਭਾਵਨਾ ਨਹੀਂ ਜਤਾਈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਹਜੇ ਫਿਲਹਾਲ ਇਹਨਾਂ ਧਾਰਾਵਾਂ ਦੇ ਵਿੱਚ ਤਫਤੀਸ਼ ਲਈ ਉਹਨਾਂ ਦੀ ਕਸਟਡੀ ਦੀ ਜ਼ਰੂਰਤ ਨਹੀਂ ਹੈ, ਪਰ ਭਵਿੱਖ ਵਿੱਚ ਪੈ ਵੀ ਸਕਦੀ ਹੈ, ਕਿਉਂਕਿ ਵਿਜੀਲੈਂਸ ਨੇ 10 ਦਿਨ ਦਾ ਰਿਮਾਂਡ ਉਹਨਾਂ ਦਾ ਪਹਿਲੇ ਹੀ ਲੈ ਲਿਆ ਤੇ ਕਾਨੂੰਨ ਦੇ ਮੁਤਾਬਕ 4 ਦਿਨ ਦਾ ਰਿਮਾਂਡ ਉਹ ਹੋਰ ਲੈ ਸਕਦੇ ਨੇ। ਔਰ ਇਹੀ ਵਜ੍ਹਾ ਹੈ ਕਿ ਫਿਲਹਾਲ ਤਾਂ ਵਿਜੀਲੈਂਸ ਨੇ ਰਿਮਾਂਡ ਨਹੀਂ ਮੰਗਿਆ, ਪਰ ਇਸ ਗੱਲ ਦਾ ਅੰਦੇਸ਼ਾ ਵੀ ਹੈ ਕਿ ਫਿਊਚਰ ਦੇ ਵਿੱਚ ਜੇਕਰ ਵਿਜੀਲੈਂਸ ਚਾਹਵੇ ਤਾਂ ਉਹਨਾਂ ਦਾ ਰਿਮਾਂਡ ਦੁਬਾਰਾ ਲਿੱਤਾ ਜਾ ਸਕਦਾ ਹੈ।
ਚਲੋ ਹੁਣ ਦੱਸਦੇ ਹਾਂ ਕਿ ਆਖਰਕਾਰ ਅਰੋੜਾ ਸਾਹਿਬ ਦੀ ਬੇਲ 'ਚ ਕੀ ਬਣਿਆ ਇਹ ਸਭ ਤੋਂ ਵੱਡਾ ਰੋੜਾ। ਦਰਅਸਲ ਵਿਧਾਇਕ ਅਰੋੜਾ ਤੇ ਇੱਕ ਵਾਰ ਫੇਰ ਗੰਭੀਰ ਇਲਜ਼ਾਮ ਲੱਗੇ ਨੇ। ਇੱਕ ਸ਼ਹਿਰ ਦੇ ਨਾਮੀ ਡਾਕਟਰ ਨੇ ਮਾਣਯੋਗ ਅਦਾਲਤ 'ਚ ਪੇਸ਼ ਹੋ ਕੇ ਆਪਣੇ ਬਿਆਨ ਦਰਜ ਕਰਵਾਏ ਨੇ ਕਿ ਜੇਲ੍ਹ 'ਚ ਹੋਣ ਦੇ ਬਾਵਜੂਦ MLA ਸਾਹਿਬ ਉਹਨਾਂ ਨੂੰ ਧਮਕੀਆਂ ਭਿਜਵਾ ਰਹੇ ਨੇ। ਉਹਨਾਂ ਇਹਨਾਂ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ ਹੈ, ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ। ਪਰ ਉਹਨਾਂ ਨੇ ਫਿਲਹਾਲ ਇਸ ਗੱਲ ਦਾ ਇਲਜ਼ਾਮ ਲਾਇਆ ਹੈ ਕਿ ਉਹਨਾਂ ਨੂੰ ਕਿਹਾ ਗਿਆ ਹੈ ਕਿ ਜਦੋਂ ਉਹ ਜ਼ਮਾਨਤ ਤੇ ਛੁੱਟ ਕੇ ਬਾਹਰ ਆਣਗੇ ਤੇ ਉਦੋਂ ਡਾਕਟਰ ਸਾਹਿਬ ਨੂੰ ਸਬਕ ਸਿਖਾਣਗੇ। ਸੋ ਸ਼ਿਕਾਇਤਕਰਤਾ ਵੱਲੋਂ ਦਰਜ ਕਰਵਾਏ ਗਏ ਅਜਿਹੇ ਬਿਆਨ ਵੀ ਰਮਨ ਅਰੋੜਾ ਦੀ ਗ੍ਰਿਫਤਾਰੀ 'ਚ ਵੱਡਾ ਰੋੜਾ ਬਣ ਗਏ ਨੇ। ਹਾਲਾਂਕਿ ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਰਮਨ ਕੁਮਾਰ ਅਰੋੜਾ ਦੇ ਪਰਿਵਾਰ ਵਾਸਤੇ ਰਾਹਤ ਦੀ ਖਬਰ ਵੀ ਹੈ, ਕਿਉਂਕਿ ਉਹਨਾਂ ਦੇ ਪੁੱਤਰ ਰਾਜਨ ਅਰੋੜਾ ਦੀ ਗ੍ਰਿਫਤਾਰੀ ਤੇ ਮਾਣਯੋਗ ਹਾਈ ਕੋਰਟ ਵੱਲੋਂ ਫਿਲਹਾਲ ਰੋਕ ਲਾ ਦਿੱਤੀ ਗਈ ਹੈ, ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹਨਾਂ ਹੁਕਮਾਂ ਦੇ ਵਿੱਚ ਸਪਸ਼ਟ ਤੌਰ ਤੇ ਕੀ ਕਿਹਾ ਗਿਆ ਹੈ, ਫਿਲਹਾਲ ਇਸ ਬਾਰੇ ਜਾਣਕਾਰੀ ਹਾਸਲ ਨਹੀਂ ਹੋਈ, ਪਰ ਇੱਕ ਗੱਲ ਸਪਸ਼ਟ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਖੈਰ, ਇੱਕ ਪਾਸੇ ਵਿਜੀਲੈਂਸ ਤੇ ਦੂਸਰੇ ਪਾਸੇ ਸ਼ਿਕਾਇਤਕਰਤਾ ਡਾਕਟਰ ਨੇ MLA Raman Kumar Arora ਦੀ ਜ਼ਮਾਨਤ ਦਾ ਵਿਰੋਧ ਜਤਾਇਆ, ਇਸੇ ਕਰਕੇ ਉਹਨਾਂ ਦੀ ਜ਼ਮਾਨਤ ਫਿਲਹਾਲ ਨਹੀਂ ਹੋ ਸਕੀ ਹੈ। ਹੁਣ ਡਾਕਟਰ ਦੇ ਇਲਜ਼ਾਮਾਂ ਦੀ ਪੜਤਾਲ ਵੀ ਕੀਤੀ ਜਾਏਗੀ ਪੁਲਿਸ ਵੱਲੋਂ, ਕਿਉਂਕਿ ਉਹਨਾਂ ਦਾ ਇਲਜ਼ਾਮ ਵੀ ਗੰਭੀਰ ਹੈ ਕਿ MLA ਸਾਹਿਬ ਹੁਣ ਵੀ ਉਹਨਾਂ ਨੂੰ ਧਮਕਾ ਰਹੇ ਨੇ। ਖੈਰ, ਇਲਜ਼ਾਮ ਕਿੰਨੇ ਸਹੀ ਨੇ, ਇਸ ਗੱਲ ਦਾ ਖੁਲਾਸਾ ਤਾਂ ਪੁਲਿਸ ਦੀ ਪੜਤਾਲ ਤੋਂ ਬਾਅਦ ਹੋਏਗਾ, ਪਰ ਫਿਲਹਾਲ ਇਹ ਇਲਜ਼ਾਮ ਬਣ ਗਏ ਨੇ ਅਰੋੜਾ ਸਾਹਿਬ ਦੀ ਜ਼ਮਾਨਤ 'ਚ ਵੱਡਾ ਰੋੜਾ। Bureau report, DAINIKMAIL Punjabi TV, Jalandhar.